ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਕਮੀਜ਼ ਦੀ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ। ਨਾਪ ਦੱਸ ਰਹੇ ਹਾਂ ਆਪਾਂ ਤੁਹਾਨੂੰ ਇਹਦਾ। ਨਾਪ ਹੈਗਾ ਪੱਚੀ ਇੰਚ ਹੈਗੇ ਇਹਦੀ ਬਰੈਸਟ, ਬਾਈ ਇੰਚ ਕਮਰ, ਸਤਾਈ ਇੰਚ ਹਿੱਪ। ਫਰੰਟ ਵਾਲਾ ਗਲਾ ਹੈਗਾ ਇਹਦਾ ਅੱਠ ਇੰਚ, ਬੈਕ ਵਾਲਾ ਹੈਗਾ ਸਾਢੇ ਛੇ ਇੰਚ। ਠੀਕ ਹੈ ਜੀ। ਅੱਧਾ ਇੰਚ ਤੁਸੀਂ ਘਟਾ ਕੇ ਰੱਖਣਾ ਫਰੰਟ ਵਾਲਾ ਪੀਸ। ਸਾਢੇ ਛੇ ਇੰਚ ਦਾ ਤੀਰਾ ਲੈਣਾ ਜੀ। ਸੱਤ ਇੰਚ ਮੋਢੇ ਦੀ ਕਾਟ, ਨੀਚੇ ਨੂੰ ਵੀ ਤੁਸੀਂ ਸੱਤ ਇੰਚ ਮੋਢਾ ਲੈਣਾ ਇਹਦਾ। ਇਹਦਾ ਤੁਸੀਂ ਮੋਢਾ ਵੱਧ ਨਹੀਂ ਲੈਣਾ। ਕਈ ਭੈਣਾਂ ਕਹਿੰਦੇ ਨੇ ਬ੍ਰੈਸਟ ਦਾ ਨਾਪ ਜ਼ਿਆਦਾ ਵੀ ਅਸੀਂ ਵੱਧ ਰੱਖਾਂਗੇ, ਮੋਢਾ ਵੱਧ ਰੱਖਣ ਦੀ ਵੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਸਾਢੇ ਬਾਰਾਂ ਇੰਚ ਤੇ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲੈਣੀ ਆ। ਤੁਸੀਂ ਫਿਰ ਇਹਦਾ ਅੱਧ ਕਰ ਲੈਣਾ ਇਸ ਤਰ੍ਹਾਂ। ਤੁਸੀਂ ਮਿਣਨਾ ਇਹਦਾ ਅੱਧ ਕਿੰਨਾ ਹੋ ਗਿਆ, ਇੱਧਰ ਵੀ ਤੁਸੀਂ ਅੱਧ ਤੇ ਨਿਸ਼ਾਨੀ ਲਗਾਉਣੀ ਆ। ਇੱਕ ਇੰਚ ਦੀ ਤੁਸੀਂ ਫਰੰਟ ਵਾਲੀ ਕਾਟ ਪਾਉਣੀ ਆ। ਬੈਕ ਵਾਲੀ ਕਾਟ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ, ਇੰਚੀ ਟੇਪ ਲਗਾ ਕੇ ਗੁਲਾਈ ਦੇ ਸਕਦੇ ਹੋ। ਇੱਥੋਂ ਤੁਸੀਂ ਫੇਰ ਇੱਕ ਇੰਚ ਦੀ ਕਾਟ ਪਾਉਣੀ ਆ ਬੈਕ ਵਾਲੇ ਦੀ। ਇਸ ਤਰ੍ਹਾਂ ਕਰਕੇ ਤੁਸੀਂ ਗੁਲਾਈ ਕਰ ਦੇਣੀ ਆ। ਆਪਾਂ ਚਾਰੇ ਪੀਸਾਂ ਦੀ ਕਟਿੰਗ ਕਰ ਰਹੇ ਹਾਂ। ਇਹ ਤੁਸੀਂ ਘਟਾ ਕੇ ਰੱਖਣਾ ਫਰੰਟ ਵਾਲਾ ਪੀਸ। ਆਪਾਂ ਫਰੰਟ ਵਾਲੀ ਕਾਟ ਪਾ ਰਹੇ ਹਾਂ ਦੋ ਪੀਸਾਂ ਦੀ। ਇਹ ਦੇਖੋ, ਸੱਤ ਇੰਚ ਦੀ ਕਾਟ ਪਾ ਕੇ ਇਹਦਾ ਆਪਾਂ ਨੇ ਮੋਢਾ ਗਿਆਰਾਂ ਸਾਢੇ ਗਿਆਰਾਂ ਇੰਚ ਤਿਆਰ ਰਹਿ ਜਾਊਗਾ। ਠੀਕ ਹੈ ਜੀ। ਹੁਣ ਇਹਦੀ ਪਲੇਟ ਦੀ ਨਿਸ਼ਾਨੀ ਦੱਸ ਦਿਆਂ ਤੁਹਾਨੂੰ। ਸਾਢੇ ਤੇਰਾਂ ਇੰਚ ਤੇ ਇਹਦੀ ਪਲੇਟ ਪਾਉਣੀ ਆ। ਚਾਰ ਇੰਚ ਤੁਸੀਂ ਪਲੇਟਾਂ ਦੀ ਚੌੜਾਈ ਲੈਣੀ ਆ। ਸੱਤ ਇੰਚ ਲੈਂਥ, ਚਾਰ ਇੰਚ ਚੌੜਾਈ। ਅੱਠ ਇੰਚ ਆਪਾਂ ਨੀਚੇ ਨੂੰ ਲੈਤੀ ਹੈ, ਢਾਈ ਢਾਈ ਇੰਚ ਦਾ ਆਪਾਂ ਨੇ ਗੈਪ ਰੱਖਿਆ। ਬੈਕ ਵਾਲੇ ਗਲੇ ਦੀ ਕਟਿੰਗ ਕਰ ਰਹੇ ਹਾਂ ਆਪਾਂ। ਸਾਢੇ ਛੇ ਇੰਚ ਆਪਾਂ ਲੈਂਥ ਲੈਣੀ ਆ, ਢਾਈ ਇੰਚ ਆਪਾਂ ਚੌੜਾਈ ਲਵਾਂਗੇ। ਬੈਕ ਵਾਲੇ ਗਲੇ ਦੀ ਢਾਈ ਇੰਚ ਹੀ ਆਪਾਂ ਇੱਧਰੋਂ ਲੈਣੀ ਆ। ਅੱਧੇ ਇੰਚ ਦੀ ਕਾਟ ਤੁਸੀਂ ਇਸ ਤਰ੍ਹਾਂ ਗੁਲਾਈ ਦੇਣੀ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।